ਗੁਰੂ ਮਹਾਰਾਜ ਦੇ ਸ਼ਤਾਬਦੀ ਸਮਾਗਮ ਦੇ ਵਿੱਚ ਨਗਰ ਕੀਰਤਨ ਕੱਢੇ ਗਏ ਔਰ ਸਰਕਾਰ ਨੇ ਵੀ, ਪੰਜਾਬ ਸਰਕਾਰ ਨੇ ਵੀ ਉਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ। ਪਰ ਇਹਨਾਂ ਨਗਰ ਕੀਰਤਨਾਂ ਨੂੰ ਲੈ ਕੇ ਪਹਿਲੀ ਗੱਲ ਤਾਂ ਨਗਰ ਕੀਰਤਨਾਂ ਦੇ ਉੱਤੇ ਹੀ ਸਵਾਲ ਖੜ ਜਾਂਦਾ ਹੈ, ਪਰ ਅਲਟੀਮੇਟਲੀ ਸ਼ਤਾਬਦੀ ਸਮਾਗਮ ਸੰਬੰਧੀ ਸਵਾਲ ਉੱਠਣੇ ਸ਼ੁਰੂ ਹੋ ਗਏ, ਨਗਰ ਕੀਰਤਨ ਸੰਬੰਧੀ ਸਵਾਲ ਉੱਠਣੇ ਸ਼ੁਰੂ ਹੋ ਗਏ। ਇਹ ਸਵਾਲ ਕਿਉਂ ਉੱਠ ਰਹੇ ਨੇ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਮੌਜੂਦ ਹਾਂ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਹੋਣਾ ਨਾਲ। ਭਾਈ ਸਾਹਿਬ, one india punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ, ਇਹ ਸਵਾਲ ਜਿਹੜੇ ਨਗਰ ਕੀਰਤਨ ਤੇ ਉੱਠਣ ਲੱਗ ਗਏ, ਇਹ ਕਿਉਂ ਉੱਠ ਰਹੇ ਆ ਜੀ?
ਦੇਖੋ, ਨਗਰ ਕੀਰਤਨ ਦੇ ਸਵਾਲ ਨਹੀਂ ਚੁੱਕਣਾ ਚਾਹੀਦਾ ਕਿਸੇ ਨੂੰ ਜੇ ਕੋਈ ਇਦਾਂ ਕਰ ਰਿਹਾ ਤਾਂ। ਵੈਸੇ ਇਹਦੇ ਤੇ ਡਿਸਕਸ਼ਨ ਜ਼ਰੂਰੀ ਸੀਗੀ, ਜਿਸ ਕਰਕੇ ਆਪਾਂ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਜਿੱਦਾਂ ਜਿੱਦਾਂ ਅਸੀਂ ਦੇਖ ਰਹੇ ਹਾਂ ਨਗਰ ਕੀਰਤਨਾਂ ਦਾ ਜਿਹੜਾ ਇੱਕ ਰੂਪ ਢੰਗ ਚੇਂਜ ਕੀਤਾ ਜਾ ਰਿਹਾ ਹੈ, ਉਹਨਾਂ ਦਾ ਵੀ ਸਰਕਾਰੀਕਰਨ ਜਿੱਦਾਂ ਹੋ ਰਿਹਾ ਹੈ, ਉਹਦੇ 'ਚ ਇਹਨਾਂ ਬੜੀਆਂ ਚੀਜ਼ਾਂ ਨਗਰ ਕੀਰਤਨ ਦੇ ਦੌਰਾਨ ਵੀ ਡਿਸਕਸ ਕੀਤੀਆਂ ਗਈਆਂ ਸੀ। ਹੁਣ ਜਿੱਦਾਂ ਸਾਰਾ ਇੱਕ ਇਹ ਸਾਰਾ ਨਿਕਲ ਗਿਆ ਪ੍ਰੋਗਰਾਮ, ਜਿਹੜਾ ਸਾਰਾ ਸਮਾਰੋਹ ਜਿਹੜਾ ਬਣਾਇਆ, ਇਹ ਸਾਰਾ ਹੁਣ ਕੰਪਲੀਟ ਹੋ ਗਿਆ, ਤੇ ਹੁਣ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਤੱਥਾਂ ਦੇ ਨਾਲ ਸਾਹਮਣੇ ਆਈਆਂ ਨੇ। ਤੇ ਆਪਾਂ ਚਾਹੁੰਦੇ ਹਾਂ ਕਿ ਪਬਲਿਕ ਨੂੰ ਪਤਾ ਲੱਗੇ ਕਿ ਜਿਹੜਾ ਸਾਡੇ ਸਾਰੇ ਲੋਕੀ ਜਿਹੜੇ ਕਿਰਤ ਕਮਾਈਆਂ ਕਰਦੇ ਆ, ਉਹਨਾਂ ਦੀ ਕਿਰਤ ਕਮਾਈਆਂ ਜਿਹੜਾ ਟੈਕਸ ਅਸੀਂ ਪੇ ਕਰਦੇ ਆ, ਉਹਨਾਂ ਟੈਕਸ ਦੇ ਪੇ ਕਰਨ ਤੋਂ ਬਾਅਦ ਉਹ ਜਿਹੜੀਆਂ ਚੀਜ਼ਾਂ ਸਾਡੇ ਬੇਰੁਜ਼ਗਾਰ ਲੋਕਾਂ ਦੇ ਉੱਤੇ, ਸਾਡੇ ਲੋਕਾਂ ਦੀ ਬਿਮਾਰੀਆਂ ਦੇ ਉੱਤੇ ਜਾਂ ਐਜੂਕੇਸ਼ਨ ਦੇ ਉੱਤੇ ਜਿਹੜੇ ਖਰਚ ਹੋਣੇ ਚਾਹੀਦੇ ਸੀਗੇ, ਉਹ ਸਰਕਾਰ ਕਿੱਦਾਂ ਆਪਣੇ ਮਨੋਰਥ ਪੂਰੇ ਕਰਨ ਲਈ ਖਰਚ ਕਰ ਰਹੀ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਚੋਂ ਨਿਕਲਿਆ ਕੱਢਿਆ ਕੀ, ਮਤਲਬ ਕੁਝ ਹੁੰਦਾ ਨਾ ਕਿ ਇਹਨਾਂ ਚੀਜ਼ਾਂ 'ਚ ਚਲੋ ਕੀਤਾ ਤੇ ਪ੍ਰਾਪਤੀ ਦੱਸੋ ਕੀ ਹੈਗੀ ਹੈ। ਤੇ ਪ੍ਰਾਪਤੀ ਆਪਾਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਤੁਹਾਡੇ ਜ਼ਰੀਏ ਕਿ ਇਹ ਦੱਸਣ ਕੀ ਹੋਇਆ। ਤੇ ਆਪਣੀ ਗੱਲਬਾਤ ਦੀ ਸ਼ੁਰੂਆਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਇਹ ਨਗਰ ਕੀਰਤਨ ਨਿਕਲ ਰਹੇ ਸੀਗੇ ਨਾ, ਇਹ ਸਾਰੇ ਜਿੰਨੇ ਵੀ ਪ੍ਰੋਗਰਾਮ ਹੋਏ ਆ, ਇਹਨਾਂ ਸਾਰੇ ਨਗਰ ਕੀਰਤਨਾਂ ਨੂੰ ਪਹਿਲਾਂ ਸਿੱਖ ਸਮਾਜ ਆਪਣੇ ਤੌਰ ਤੇ ਹੀ ਮਨਾਇਆ ਕਰਦਾ ਸੀਗਾ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਇਹ ਗੁਰਦੁਆਰਿਆਂ ਨਾਲ ਜੁੜੀਆਂ ਹੁੰਦੀਆਂ ਸੀਗੀਆਂ। ਨਾ ਸਿਰਫ ਗੁਰਦੁਆਰਿਆਂ ਨਾਲ, ਇਹਦੇ ਨਾਲ ਲੋਕਲ ਸੰਗਤ ਦਾ ਬੜਾ ਮਤਲਬ ਇੱਕ ਚਲੋ ਜੁੜਿਆ ਹੁੰਦਾ ਸੀਗਾ, ਇੱਕ ਆਪਣੇ ਨਾਲ ਦਿਲੋਂ ਇਤਫਾਕ ਜੁੜਿਆ ਹੁੰਦਾ ਸੀਗਾ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਹੌਲੀ ਹੌਲੀ ਕੀ ਹੋਇਆ, ਜਿੱਥੇ ਸ਼੍ਰੋਮਣੀ ਕਮੇਟੀ ਨੇ ਦਿਨ ਤਿਉਹਾਰ ਜਿਹੜੇ ਸੀਗੇ ਉਹਨਾਂ ਦੀ ਇਨਵੋਲਵਮੈਂਟ ਰਹਿੰਦੀ ਸੀਗੀ, ਉਹ ਜਿੱਦਾਂ ਮਨਾਉਂਦੇ ਸੀਗੇ, ਉਹਨਾਂ ਨੇ ਵੀ ਕਈ ਇੱਦਾਂ ਦੇ ਦੁਰਉਪਯੋਗ ਕੀਤੇ ਆਪਣੇ ਪੈਸੇ ਦੇ, ਆਪਣੇ ਮਤਲਬ ਉਹ ਰੁਤਬੇ ਦੇ ਦੁਰਉਪਯੋਗ ਕੀਤੇ। ਉਹਨਾਂ ਚੀਜ਼ਾਂ ਨਾਲ ਸਰਕਾਰ ਨੇ ਵੀ ਇੱਕ ਨਵਾਂ ਪੈਟਰਨ ਕੱਢ ਲਿਆ। ਉਹ ਪੈਟਰਨ ਚੋਂ ਕੀ ਹੋਇਆ, ਹੁਣ ਉਹਨਾਂ ਕੋਲ ਇੰਨੇ ਰਿਸੋਰਸਿਸ ਤੇ ਹੈ ਨਹੀਂ ਸ਼੍ਰੋਮਣੀ ਕਮੇਟੀ ਜਾਂ ਅਦਾਰਿਆਂ ਦੀ ਤਰ੍ਹਾਂ, ਕਿਉਂਕਿ ਉਹਨਾਂ ਦੀ ਇੱਕ ਲੰਬੀ ਪ੍ਰੈਕਟਿਸ ਹੈ, ਉਹਨਾਂ ਨੇ ਲੰਬੀ ਪ੍ਰੈਕਟਿਸ ਤੋਂ ਸਾਰਾ ਕੁਝ ਕੀਤਾ ਹੈਗਾ। ਹਾਲਾਂਕਿ ਉਹ ਲੰਬੀ ਪ੍ਰੈਕਟਿਸ ਚੋਂ ਕੱਢਣ ਪਾਉਣ ਨੂੰ ਉਹਨਾਂ ਕੋਲ ਵੀ ਕੁਝ ਨਹੀਂ ਹੈਗਾ।
ਤੇ ਇਹ ਜ਼ਰੂਰ ਹੈ ਕਿ ਅਸੀਂ ਜਿਹੜੇ ਵੀ ਇਹ ਦਿਨ ਤਿਉਹਾਰ ਮਨਾਉਂਦੇ ਆ, ਇਹਨਾਂ ਨੂੰ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਜਿਹੜੇ ਆਪਣੇ ਜਿਹੜੇ ਨੌਜਵਾਨ ਨੇ, ਜਿਹੜੀ ਆਪਣੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਅਸੀਂ ਆਪਣੇ ਵਿਰਸੇ ਨਾਲ ਜੋੜ ਸਕੀਏ। ਜਿਹੜਾ ਵਿਰਸਾ ਸਾਡੀ ਸੱਭਿਅਤਾ ਹੈਗੀ ਆ, ਉਹਦੇ 'ਚ ਇਹ ਹਿੱਸਾ ਬਣ ਸਕੇ ਕਿ ਜੋ ਆਪਣੇ ਲੋਕ ਨੇ ਉਹ ਇਹ ਦੱਸ ਸਕਣ ਕਿ ਸਾਡੇ ਧਰਮ ਦੀ ਵਿਲੱਖਣਤਾ ਕੀ ਹੈਗੀ ਆ। ਵਿਲੱਖਣਤਾ ਤਾਂ ਸਾਹਮਣੇ ਕਿਸੇ ਦੇ ਕੀ ਆਣੀ ਸੀਗੀ, ਅਸੀਂ ਆਪ ਹੀ ਜਜ਼ਬ ਹੁੰਦੇ ਨਜ਼ਰ ਆ ਰਹੇ ਹਾਂ ਸਾਰੀ ਚੀਜ਼ਾਂ ਚੋਂ, ਕਿਉਂਕਿ ਜਿਹਨਾਂ ਚੀਜ਼ਾਂ ਦੀ ਅਸੀਂ ਵਿਰੋਧਤਾ ਕਰਦੇ ਸੀਗੇ ਉਹੀ ਚੀਜ਼ਾਂ ਸ਼੍ਰੋਮਣੀ ਕਮੇਟੀ ਆਪ ਕਰਵਾਉਣ ਲੱਗ ਗਈਆਂ। ਜਿੱਦਾਂ ਹੁਣੇ ਹੀ ਆਪਾਂ ਇੱਕ ਇੰਟਰਵਿਊ ਤੁਹਾਡੇ ਨਾਲ ਉਹ ਵੀ ਕੀਤੀ ਸੀਗੀ, ਜਦੋਂ ਸ਼੍ਰੋਮਣੀ ਕਮੇਟੀ ਨੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਵਿੱਚ ਹੀ ਇੱਕ ਲਾਈਟ ਐਂਡ ਸਾਊਂਡ the event ਕਰਾਇਆ ਸੀ, ਜਿਹਦੇ ਵਿੱਚ ਸਿਧਾਂਤਕ ਤੌਰ ਤੇ ਬਥੇਰੀਆਂ ਗਲਤੀਆਂ ਸੀਗੀਆਂ। ਈਵਨ ਉਹਨਾਂ ਨੇ ਇਹੋ ਜਿਹੇ ਗੁਨਾਹ ਕੀਤੇ ਜਿਹੜੇ ਨਾ ਬਖਸ਼ਣਯੋਗ ਆ। ਔਰ ਇਹੀ ਚੀਜ਼ਾਂ ਜਿਹੜੀਆਂ ਸੀਗੀਆਂ ਦੇਖਾ ਦੇਖੀ aam admi party ਦੀ ਸਰਕਾਰ ਨੇ ਸ਼ੁਰੂ ਕਰ ਲਈਆਂ। aam admi party ਦੀ ਸਰਕਾਰ ਨੇ ਵੀ ਦਿੱਲੀ ਨੂੰ ਦੇਖਦਿਆਂ ਸ਼ੁਰੂ ਕੀਤੀਆਂ, ਕਿਉਂਕਿ ਦਿੱਲੀ ਵੀ ਜਿਹੜਾ ਦਿੱਲੀ ਫਤਿਹ ਦਿਵਸ ਪਹਿਲੇ ਜਿਹੜਾ ਮਨਾਇਆ ਜਾਣ ਲੱਗ ਗਿਆ ਸੀਗਾ, ਉਸ ਦੇ ਵਿੱਚ ਜਿਸ ਤਰੀਕੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਇਨਵੋਲਵ ਹੋ ਰਹੀਆਂ, ਜਿੱਦਾਂ ਉਹ ਈਵੈਂਟ ਦੇ ਤੌਰ ਤੇ ਮਨਾਏ ਜਾ ਰਹੇ ਆ, ਉਹਦੇ ਲਈ ਈਵੈਂਟ ਆਰਗੇਨਾਈਜ਼ਰ ਉਹਨਾਂ ਨੇ ਕ੍ਰੀਏਟ ਕਰ ਲਏ। ਤੇ ਤੁਸੀਂ ਦੇਖੋ ਜਿਹੜੇ ਇਹ ਨਗਰ ਕੀਰਤਨ ਨਿਕਲੇ, ਇਹਨਾਂ ਨਗਰ ਕੀਰਤਨਾਂ ਦੇ ਵਿੱਚ ਜਿਹੜਾ ਗੁਰਦਾਸਪੁਰ ਤੋਂ ਜਲੰਧਰ ਹੁੰਦਾ ਹੋਇਆ ਅਨੰਦਪੁਰ ਸਾਹਿਬ ਨਗਰ ਕੀਰਤਨ ਜਾਣਾ ਸੀ, ਤਾਂ ਵੱਖ-ਵੱਖ ਦਿਸ਼ਾਵਾਂ ਤੋਂ ਜਿੰਨੇ ਨਗਰ ਕੀਰਤਨ ਆਏ ਨੇ ਉਹ ਸਾਰੇ ਹੀ ਈਵੈਂਟ ਜਿਹੜੇ ਸੀ ਉਹ ਦਿੱਲੀ ਦੀਆਂ ਕੰਪਨੀਆਂ ਨੂੰ ਦਿੱਤੇ ਗਏ ਨੇ। ਜਿਹੜੀ ਦਿੱਲੀ ਦੀ ਕੰਪਨੀ ਨੂੰ ਇਹ ਵਾਲਾ ਈਵੈਂਟ ਦਿੱਤਾ ਸੀ ਉਹ ਆਕਾਸ਼ ਕ੍ਰੀਏਸ਼ਨ ਸੋਲੂਸ਼ਨ ਦੇ ਨਾਮ ਤੋਂ ਸੀਗੀ। ਉਹਨਾਂ ਨੂੰ ਇਸ ਨਗਰ ਕੀਰਤਨ ਦੇ ਲਈ ਚਾਰ ਕਰੋੜ ਰੁਪਏ ਦੀ ਮਤਲਬ ਪੇਮੈਂਟ ਕੀਤੀ ਸਰਕਾਰ ਨੇ। ਮੈਂ ਹੈਰਾਨ ਆ ਕਿ ਦੇਖੋ, ਮੈਂ ਲੋਕਾਂ ਦੀਆਂ ਕਮਾਈਆਂ ਦੀ ਜਿਹੜੀ ਆ ਦੁਰਵਰਤੋਂ ਹੁੰਦੀ ਦੇਖ ਰਿਹਾ ਆ। ਸਾਨੂੰ ਪਤਾ ਸਾਡੇ ਟੈਕਸ ਚੋਂ ਪੇ ਕਰਕੇ ਅਸੀਂ ਇਹਨਾਂ ਲੋਕਾਂ ਨੂੰ ਇਹ ਸਾਰਾ ਪੈਸਾ ਦਿੰਨੇ ਇਕੱਠਾ ਕਰਕੇ, ਤੇ ਇਹਨਾਂ ਪੈਸਿਆਂ ਨਾਲ ਸਾਨੂੰ ਇੱਕ ਪੈਸੇ ਦਾ ਵੀ ਲਾਭ ਨਹੀਂ ਹੈਗਾ। ਆਮ ਲੋਕਾਂ ਨੂੰ ਕੋਈ ਮਤਲਬ ਫੈਸਿਲਿਟੇਟ ਨਹੀਂ ਹੈ। ਹਾਂ, ਯੂਪੀ ਦੇ, ਬਿਹਾਰ ਦੇ ਜਾਂ ਪ੍ਰਵਾਸ ਦੇ ਆਏ ਲੋਕੀ ਜਿਹੜੇ ਪ੍ਰਵਾਸੀ ਨੇ, ਉਹਨਾਂ ਨੂੰ ਦਸ ਦਸ ਲੱਖ ਰੁਪਏ ਦੀਆਂ ਇਹਨਾਂ ਨੇ ਜਿਹੜੀਆਂ ਮੈਡੀਕਲ ਏਡਸ ਦਿੱਤੀਆਂ ਹੋਈਆਂ ਨੇ। ਬਟ ਜਿਹੜੇ ਪੰਜਾਬ ਦੇ ਲੋਕ ਨੇ, ਜਿਨ੍ਹਾਂ ਨੂੰ ਮਿਡਲ ਕਲਾਸ ਕੈਟਾਗਰੀ ਕਹਿ ਲਈਏ, ਮਿਡਲ ਕਲਾਸ ਨੂੰ ਨਾ ਹੱਥ ਅੱਡਣਾ ਆਉਂਦਾ ਤੇ ਨਾ ਹੀ ਉਹ ਮੰਗ ਕੇ ਖੁਸ਼ ਆ, ਮਗਰ ਉਹਨੂੰ ਫੈਸਿਲਿਟੀ ਕੋਈ ਨਹੀਂ ਹੈਗੀ ਆ। ਹੁਣ ਉਹਦੀ ਮਜਬੂਰੀ ਦਾ ਫਾਇਦਾ ਚੱਕਿਆ ਜਾਂਦਾ। ਇਸੀ ਪੈਸੇ ਦਾ ਇਹਨਾਂ ਨੇ ਚਾਰ ਕਰੋੜ ਰੁਪਏ ਦਾ ਇੱਕ ਨਗਰ ਕੀਰਤਨ ਕੱਢਿਆ ਗੁਰਦਾਸਪੁਰ ਤੋਂ ਅਨੰਦਪੁਰ ਸਾਹਿਬ ਦਾ। ਮੈਨੂੰ ਇਸ ਸਾਰੇ ਨਗਰ ਕੀਰਤਨ 'ਚ ਸ਼ਾਮਲ ਹੋ ਕੇ ਇਹ ਗੱਲ ਨਹੀਂ ਸਮਝ ਆਈ ਕਿ ਇਹ ਚਾਰ ਕਰੋੜ ਰੁਪਏ ਦਾ ਲੱਗਾ ਕੀ ਹੈ। ਜਦੋਂ ਨਗਰ ਕੀਰਤਨ ਜਿੱਥੋਂ ਚੱਲਦਾ ਉੱਥੇ ਵੀ ਉਹ ਨਗਰ ਕੀਰਤਨ ਸਾਰਾ ਪੁਲਿਸ ਦੀ ਕਾਫਲੇ ਚੋਂ ਹੀ ਚੱਲਦਾ, ਪੁਲਿਸ ਦੀਆਂ ਗੱਡੀਆਂ ਹੁੰਦੀਆਂ। ਪੁਲਿਸ ਦੀਆਂ ਗੱਡੀਆਂ ਤੋਂ ਇਲਾਵਾ ਸੰਗਤ ਜਿਹੜੀ ਆ ਉਹ ਜਿੱਥੇ ਜਿੱਥੇ ਕੋਈ ਸ਼ਹਿਰ ਦਾ ਪੜਾਅ ਆਉਂਦਾ ਆ, ਉੱਥੇ ਲੋਕ ਸੜਕਾਂ ਤੇ ਖੜੇ ਹੁੰਦੇ, ਆਪਣੇ ਤੌਰ ਤੇ ਲੰਗਰ ਪਾਣੀ ਦਾ ਅਰੇਂਜਮੈਂਟ ਕੀਤਾ ਹੁੰਦਾ, ਫੁੱਲਾਂ ਦੀ ਵਰਖਾ ਕੀਤੀ ਹੁੰਦੀ ਆ, ਜਾਂ ਜੋ ਉਹਨਾਂ ਦੇ ਵੱਸ ਸੇਵਾ ਆਉਂਦੀ ਆ ਉਹ ਕਰਦੇ ਆ।
ਤੇ ਇਹਨਾਂ ਕੋਲ ਉਸ ਤੋਂ ਇਲਾਵਾ, ਪੁਲਿਸ ਦੀ ਗੱਡੀਆਂ ਤੋਂ ਇਲਾਵਾ, ਇੱਕ ਅੱਧੀ ਕੋਈ ਸਾਊਂਡ ਦੀ ਗੱਡੀ ਸੀਗੀ, ਇੱਕ ਅੱਧੀ ਕੋਈ ਇਹਨਾਂ ਨੇ ਜਿਹੜੀ ਪੰਜ ਪਿਆਰਿਆਂ ਦੇ ਲਈ ਗੱਡੀ ਰੱਖੀ ਹੋਈ ਉਹ ਸੀਗੀ, ਇੱਕ ਅੱਧਾ ਕੋਈ ਇਹਨਾਂ ਦਾ ਕੋਈ ਸੀਸੀਟੀਵੀ ਦਾ ਸੈਟਅਪ ਉਹਦਾ ਸੀਗਾ, ਇੱਕ ਇਹਨਾਂ ਦੀ ਪਾਲਕੀ ਸਾਹਿਬ ਸੀਗੀ। ਜਿਹੜੀ ਇਹ ਸਾਰੀਆਂ ਚੀਜ਼ਾਂ ਸੀਗੀਆਂ, ਇਹਨਾਂ ਵਿੱਚ ਵੀ ਲੋਕਾਂ ਦੀ ਬੜੀ ਇਨਵੈਸਟਮੈਂਟ ਹੁੰਦੀ ਮੈਂ ਦੇਖਿਆ, ਕਿਉਂਕਿ ਜਦੋਂ ਵੀ ਸਾਡੇ ਕੋਈ ਦਿਨ ਤਿਉਹਾਰ ਮਨਾਏ ਜਾਂਦੇ ਨਾ, ਆਮ ਤੌਰ ਤੇ ਲੋਕ ਆਪ ਉਹਨਾਂ ਚੀਜ਼ਾਂ ਨੂੰ ਆਪਣੇ ਹੱਥੀਂ ਕਰਦੇ ਆ। ਜਿਹੜਾ ਇਹਨਾਂ ਨੇ ਦਿੱਲੀ ਦੇ ਬੰਦਿਆਂ ਨੂੰ ਚਾਰ ਕਰੋੜ ਰੁਪਏ ਦਿੱਤਾ ਆ, ਮੈਨੂੰ ਨਹੀਂ ਸਮਝ ਆਇਆ ਕਿ ਉਹ ਚਾਰ ਕਰੋੜ ਰੁਪਏ ਕਿੱਥੇ ਖਰਚ ਹੋਇਆ। ਜੇ ਤਾਂ ਕਹਿ ਦੇਣ ਸਿਰਫ ਤੇਲ ਲੱਗਾ ਆ, ਤੇ ਮੈਂ ਨਹੀਂ ਮੰਨਦਾ ਕਿ ਇਹਨਾਂ ਨੇ ਦਸ ਗੱਡੀਆਂ ਵੀ ਜਿਹੜੀਆਂ ਨੇ ਨਗਰ ਕੀਰਤਨ 'ਚ, ਜਿਹੜੀਆਂ ਨਗਰ ਕੀਰਤਨ ਦੇ ਲਈ ਬਣਾਈਆਂ ਸੀਗੀਆਂ, ਉਹਨਾਂ 'ਚ ਇੰਨਾ ਤੇਲ ਪੈ ਗਿਆ ਹੋਊਗਾ। ਨਾ ਹੀ ਕੋਈ ਲੰਗਰ ਦੀ ਇਦਾਂ ਦੀ ਫੈਸਿਲਿਟੀ ਇਹਨਾਂ ਵੱਲੋਂ ਸੀਗੀ। ਜੇ ਰਿਹਾਇਸ਼ ਦੀ ਗੱਲ ਕਰਦੇ ਆ, ਜਲੰਧਰ ਸੰਤਗੜ੍ਹ ਗੁਰਦੁਆਰਾ ਸਾਹਿਬ ਇਹਨਾਂ ਦੀ ਰਿਹਾਇਸ਼ ਦਾ ਅਰੇਂਜਮੈਂਟ ਕੀਤਾ ਸੀ ਗੁਰਦੁਆਰੇ ਵੱਲੋਂ। ਉੱਥੇ ਗੱਦੇ ਬਿਸਤਰੇ ਤੱਕ ਵੀ ਇਹਨਾਂ ਦੀ ਗੱਡੀਆਂ 'ਚੋਂ ਨਹੀਂ ਉਤਰੇ। ਇਹਨਾਂ ਨੇ ਸਿਰਫ ਉਹਨਾਂ ਨੂੰ ਉਦਾਂ ਹੀ ਪੈਕ ਰੱਖ ਕੇ ਗੱਡੀ 'ਚ ਲਿਆਏ ਸੀਗੇ। ਗੁਰਦੁਆਰੇ ਸਾਰੇ ਅਰੇਂਜਮੈਂਟ ਕੀਤੇ ਗਏ ਸੀ, ਨਹਾਉਣ ਧੋਣ ਦਾ, ਬਿਜਲੀ ਪਾਣੀ ਦਾ ਸਾਰਾ ਅਰੇਂਜਮੈਂਟ ਗੁਰਦੁਆਰਿਆਂ ਦਾ। ਇਹਨਾਂ ਦਾ ਚਾਰ ਕਰੋੜ ਰੁਪਏ ਕਿੱਥੇ ਲੱਗਾ ਗੁਰਦਾਸਪੁਰ ਤੋਂ ਅਨੰਦਪੁਰ ਸਾਹਿਬ ਦਾ, ਇਹ ਅਸੀਂ ਪੁੱਛਦੇ ਹਾਂ। ਇਹ ਸਾਨੂੰ ਦੱਸਣ ਕਿ ਇਹ ਕਿੱਡਾ ਵੱਡਾ ਲੋਕਾਂ ਦਾ ਇੱਕ ਕਹਿ ਲਓ ਪੈਸਾ ਜਿਹੜਾ ਆ ਇਹਨਾਂ ਚੀਜ਼ਾਂ ਲਈ ਖਰਚ ਕੀਤਾ ਗਿਆ। ਔਰ ਨਾ ਸਿਰਫ ਇੱਕ ਜਗ੍ਹਾ, ਇਦਾਂ ਦੇ ਵੱਖ-ਵੱਖ ਥਾਵਾਂ ਤੋਂ ਜਿੱਥੇ ਜਿੱਥੇ aam admi party ਨੇ ਨਗਰ ਕੀਰਤਨ ਕੱਢੇ, ਉਹ ਸਾਰੇ ਦਿੱਲੀ ਦੇ ਇਵੈਂਟ ਕਰਾਏ ਗਏ, ਦਿੱਲੀ ਦੇ ਬੰਦਿਆਂ ਤੋਂ ਕਰਾਏ ਗਏ। ਦਿੱਲੀ ਦੇ ਬੰਦਿਆਂ ਕੋਲ ਇਵੈਂਟ ਕਰਾਉਣ ਦਾ ਮਤਲਬ ਸਮਝੋ, ਇਹ ਜਿਹੜੀਆਂ ਚੀਜ਼ਾਂ ਤੈਅ ਹੁੰਦੀਆਂ, ਇਹ ਚ Bhagwant Mann ਜਿਹੜਾ ਕਠਪੁਤਲੀ ਦੀ ਤਰ੍ਹਾਂ ਬੈਠਾ ਹੋਇਆ, ਇਵੈਂਟ ਵੀ ਦਿੱਲੀ ਤੈਅ ਕਰੀ ਜਾ ਰਿਹਾ, ਕਿਉਂਕਿ ਦਿੱਲੀ ਕੇਜਰੀਵਾਲ ਬੈਠਾ, ਉਹਨੇ ਆਪਣੇ ਆਪ ਹੀ ਸਾਰਾ ਕੁਝ ਫਰੇਮ ਕੀਤਾ ਹੋਇਆ। ਉਹਨਾਂ ਦੇ ਬੰਦਿਆਂ ਨੂੰ ਉਹਨਾਂ ਨੇ ਤਾਕਤ ਦਿੱਤੀ, ਉਹਨਾਂ ਨੂੰ ਪੈਸਾ ਖਰਚ ਕਰਕੇ ਉਹਨਾਂ ਨੂੰ ਅਮੀਰ ਕਰ ਰਹੇ ਆ। ਹੁਣ ਇਹਨਾਂ ਚੀਜ਼ਾਂ ਬਾਰੇ ਬੋਲਣਾ ਸੀਗਾ ਸ਼੍ਰੋਮਣੀ ਕਮੇਟੀ ਨੇ, ਇਹਨਾਂ ਚੀਜ਼ਾਂ ਬਾਰੇ ਬੋਲਣਾ ਸੀ ਵਿਰੋਧੀ ਵਿਰੋਧੀ ਧੜਿਆਂ ਨੇ। ਮਗਰ ਹੋਇਆ ਕੀ, ਜਿੰਨੇ ਵਿਰੋਧੀ ਧੜੇ ਸੀਗੇ, ਜੇ ਤਾਂ ਇਹ ਨਗਰ ਕੀਰਤਨ ਦੇ ਵਿੱਚ ਤੁਸੀਂ ਮੰਨੋ ਜਿਹੜਾ ਹੁਣ aam admi party ਨੇ ਨਗਰ ਕੀਰਤਨ ਕੱਢਿਆ, ਇਹਨਾਂ ਵਿੱਚ ਮੈਂ ਕੋਈ ਵੀ ਇਦਾਂ ਦਾ ਵਿਰੋਧੀ ਧੜਾ ਨਹੀਂ ਵੇਖਿਆ, ਕੋਈ ਕਾਂਗਰਸ ਦਾ, ਕੋਈ ਅਕਾਲੀਆਂ ਦਾ, ਕੋਈ ਬੰਦਾ ਨਹੀਂ ਦੇਖਿਆ ਜਿਹੜਾ ਉਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੁੰਦਾ ਹੋਵੇ ਜਾਂ ਕੋਈ ਆਇਆ ਹੋਵੇ। ਕੋਈ ਵਿਰਲਾ ਟਾਵਾਂ ਆ ਗਿਆ ਹੋਵੇ ਤਾਂ ਐਕਸੈਪਸ਼ਨਲ ਕੇਸ ਹੋਊਗਾ, ਅਦਰਵਾਈਜ਼ ਤੇ ਕੋਈ ਵੀ ਬੰਦੇ ਇਹਨਾਂ ਦਾ ਹਿੱਸਾ ਬਣੇ ਹੀ ਨਹੀਂ। ਇਹਦਾ ਇਹ ਮਤਲਬ ਕੱਢਿਆ ਜਾਂਦਾ ਆ ਕਿ ਇਹ ਜਿਹੜੇ ਪ੍ਰੋਗਰਾਮ ਧਾਰਮਿਕ ਪ੍ਰੋਗਰਾਮ ਸੀਗੇ, ਧਾਰਮਿਕ ਨਹੀਂ ਸੀਗੇ, ਸਿਰਾਸਰ ਨਰੋਲ ਜਿਹੜੇ ਸੀਗੇ ਸਰਕਾਰੀ ਪ੍ਰੋਗਰਾਮ ਸੀਗੇ। aam admi party ਨੇ Bhagwant Mann ਦੀਆਂ ਫੋਟੋਆਂ ਲਾ ਕੇ, ਤੁਸੀਂ ਦੇਖੋ ਇੱਕ ਰੋਡ ਤੋਂ ਨਿਕਲ ਜਾਓ, ਮੈਂ ਕਹਿੰਦਾ ਤੁਹਾਡੀਆਂ ਅੱਖਾਂ ਤੇ ਗਰਦਨ ਥੱਕ ਜੂਗੀ, ਤੁਹਾਡੇ ਪੋਸਟਰ ਨਹੀਂ ਮੁੱਕਣਗੇ ਜਿੰਨੇ ਉਹਨਾਂ ਨੇ ਫਲੈਕਸਾਂ ਸੜਕਾਂ ਤੇ ਲਾਈਆਂ Bhagwant Mann ਨੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤਸਵੀਰਾਂ ਦੇ ਨਾਲ। ਹੁਣ ਇੰਨੀ ਵੱਡੀ ਇਨਵੈਸਟਮੈਂਟ ਕਰਤੀ, ਕੀ ਕਰਨ ਕਰਕੇ? ਸਿਰਫ ਦਿਖਾਣ ਕਰਕੇ ਕਿ ਅਸੀਂ ਇਹ ਪ੍ਰੋਗਰਾਮ ਮਨਾ ਰਹੇ ਹਾਂ। ਤੇ ਪ੍ਰੋਗਰਾਮ ਮਨਾਇਆ ਕਿਹਨਾਂ ਨੇ? ਸਰਕਾਰੀ ਬੰਦਿਆਂ ਨੇ ਮਨਾਇਆ, ਲੋਕਾਂ ਨੇ ਨਹੀਂ ਮਨਾਇਆ। ਲੋਕ ਤਾਂ ਉਹ ਪ੍ਰੋਗਰਾਮ ਆਪਣੇ ਤੌਰ ਤੇ ਪਹਿਲਾਂ ਹੀ ਮਨਾ ਰਹੇ ਆ, ਥਾਂ ਥਾਂ ਤੇ ਉਹ ਪ੍ਰੋਗਰਾਮ ਮਨਾਏ ਜਾ ਰਹੇ ਆ। ਇਹਨਾਂ ਨੂੰ ਕੀ ਲੋੜ ਪੈ ਗਈ ਸੀ ਕਿ ਪੈਰਲਲ ਸ਼੍ਰੋਮਣੀ ਕਮੇਟੀ ਦੇ ਪ੍ਰੋਗਰਾਮ ਇਦਾਂ ਦੇ ਕੱਢਣ ਦੀ? ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਜਿਹੜੀ ਆ ਉਹ ਸਮਝ ਆਉਂਦੀ ਹੈ। ਇਹਨਾਂ ਨੇ ਜੋ ਕੁਝ ਕੀਤਾ ਉਹ ਸ਼੍ਰੋਮਣੀ ਕਮੇਟੀ ਨੂੰ ਦਿਖਾਉਣ ਲਈ ਕੀਤਾ ਕਿ ਜਿਹੜਾ ਧਾਰਮਿਕ ਪ੍ਰੋਗਰਾਮ ਹੈ ਇਹਨਾਂ ਤੇ ਵੀ ਅਸੀਂ ਤੁਹਾਡੇ ਮਤਲਬ ਨਲਾਇਕੀਆਂ ਕਰਕੇ ਅਸੀਂ ਐਂਟਰ ਹੋਣ ਲੱਗੇ ਹਾਂ।
ਸ਼੍ਰੋਮਣੀ ਕਮੇਟੀ ਦੇ ਬੰਦੇ ਜਿਹੜੇ ਇਵੈਂਟ ਕਰਾ ਰਹੇ ਸੀਗੇ, ਹੁਣ ਉਹਨਾਂ ਨੇ ਵੀ ਕੀ ਕੀਤਾ, ਗੁਰੂ ਦੀ ਗੋਲਕ ਦੀ ਜਿਹੜੀ ਮਾਇਆ ਆ, ਜਿਹੜੀ ਗਰੀਬ ਦੇ ਮੂੰਹ ਨੂੰ ਲੱਗਣੀ ਆ ਜਾਂ ਜਿਹੜੀ ਸਾਡੇ ਸਿੱਖਾਂ ਦੇ ਲਈ ਕੰਮ ਆਉਣ ਵਾਲੀ ਜਿਹੜੀ ਦੌਲਤ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਨੇ ਵੀ ਇਵੈਂਟ 'ਚ ਲਾਈਆਂ। ਲਾਈਟ ਐਂਡ ਸਾਊਂਡ ਦੇ ਬਿਨਾਂ ਸਿਧਾਂਤ ਦੇ ਪਹਿਰਾ ਦੇਣ ਵਾਲੀਆਂ ਚੀਜ਼ਾਂ ਇਹਨਾਂ ਨੇ ਪ੍ਰੋਗਰਾਮ 'ਚ ਕਰਾਈਆਂ। ਨੌ ਨੌ ਲੱਖ ਰੁਪਇਆ ਇਹਨਾਂ ਨੇ ਲਾਈਟ ਐਂਡ ਸਾਊਂਡ ਸ਼ੋਅ ਦੇ ਉੱਤੇ ਇੱਕ ਇੱਕ ਪ੍ਰੋਗਰਾਮ ਚਲਾਤਾ। ਮੈਨੂੰ ਦੱਸਣ, ਉਹਦੀ ਇੱਕ ਪ੍ਰਾਪਤੀ ਦੱਸ ਦੇਣ ਕੀ ਹੋਇਆ। ਲੰਗਰ ਲਾਏ ਇਹਨਾਂ ਨੇ, ਲੰਗਰਾਂ ਦੇ ਵਿੱਚ ਲੰਗਰ ਤਾਂ ਉਹ ਚੀਜ਼ ਹੈ ਜਿਹੜੀ ਗਰੀਬ ਗੁਰਬੇ ਭੁੱਖੇ ਸ਼ਰਨਾਰਥੀ ਦੇ ਲਈ ਲੋੜਵੰਦ ਆ। ਉਹਨਾਂ ਦੇ ਵਿੱਚ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਲੰਗਰਾਂ ਦੀ ਸੇਵਾ ਵੀ ਜਿਹੜੀਆਂ ਸੀਗੀਆਂ ਕੁਝ ਸੰਸਥਾਵਾਂ ਨੂੰ ਦਿੱਤੀਆਂ। ਉਹਨਾਂ ਸੰਸਥਾਵਾਂ ਨੇ ਲੰਗਰ ਤੋਂ
ਸਰਕਾਰ ਦੀ ਗੱਲ ਕਰ ਰਹੇ ਹੋ, SGPC ਦੀ?
ਦੋਨਾਂ ਦੀ, ਦੋਨਾਂ ਨੇ ਪੈਰਲਲ ਕੀ ਕੀਤਾ ਇੱਕ ਦੂਜੇ ਨੂੰ ਦਿਖਾਉਣ ਦੇ ਲਈ ਕਿ ਅਸੀਂ ਤੁਹਾਡੇ ਤੋਂ ਬਿਹਤਰ ਕਰ ਰਹੇ ਹਾਂ।
ਮਤਲਬ ਤੁਹਾਡਾ ਮਤਲਬ ਹੈ ਕਿ SGPC ਵੀ ਇਵੈਂਟ ਮੈਨੇਜਮੈਂਟ Companies ਦੇ ਉੱਤੇ ਹੁਣ ਭਰੋਸਾ ਕਰ ਰਹੀ ਹੈ ਕਿ ਆਪਣੇ ਗੁਰੂ ਸਾਹਿਬ ਦਾ ਦਿਵਸ ਮਨਾਉਣ ਵਾਸਤੇ।
ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਜਿਹੜੇ ਸਟੇਜਾਂ ਤਿਆਰ ਕੀਤੀਆਂ, ਉੱਥੇ ਜਿਹੜੇ ਪ੍ਰੋਗਰਾਮ ਕੀਤੇ, ਉਹਨਾਂ 'ਚ ਇਹਨਾਂ ਨੇ ਆਪਣੇ ਵੱਲੋਂ ਲੰਗਰ ਦੀ ਪ੍ਰਥਾ ਬਦਲਣ ਦੇ ਲਈ ਬੜਾ ਕੁਝ ਕੀਤਾ। ਇਹਨਾਂ ਨੇ ਲੰਗਰ ਦੀ ਪ੍ਰਥਾ ਸੀਗੀ ਦਾਲ ਫੁਲਕਾ, ਠੀਕ ਹੈ, ਵੱਧ ਤੋਂ ਵੱਧ ਉਹਦੇ 'ਚ ਕੁਝ ਮਿੱਠਾ ਇੱਕ ਅੱਧਾ ਹੁੰਦਾ, ਇੰਨਾ ਲੰਗਰ ਦੇ ਵਿੱਚ ਸਮਝ ਆਉਂਦਾ ਸੀਗਾ। ਹੁਣ ਉੱਥੇ ਪਾਸਤਾ ਬਣ ਰਿਹਾ, ਹੁਣ ਉੱਥੇ ਨੂਡਲਸ ਬਣ ਰਹੀਆਂ, ਹੁਣ ਉੱਥੇ ਭੱਲੇ ਪਾਪੜੀ ਬਣ ਰਹੇ, ਬਨ ਸਵੰਨੇ ਉੱਥੇ ਚਾਟ ਚਾਟ ਪਾਪੜੀਆਂ ਬਣ ਰਹੇ, ਸਭ ਕੁਝ ਬਣ ਰਿਹਾ। ਮਤਲਬ ਉਹਨਾਂ ਨੇ ਲੰਗਰ ਦੇ ਵਿੱਚ ਜਲ ਦੀ ਅਹਿਮੀਅਤ ਘਟਾ ਕੇ ਕੋਕ ਦੀ ਅਹਿਮੀਅਤ ਵਧਾਤੀ। ਸਾਡੇ ਲਈ ਤਾਂ ਮਤਲਬ ਦੇਖੋ, ਸਾਡੇ ਗੁਰੂ ਮਹਾਰਾਜ ਨੇ ਸਾਨੂੰ ਸਿਧਾਂਤਾਂ ਨਾਲ ਜੋੜਿਆ, ਸਾਡੀਆਂ ਪਰੰਪਰਾਵਾਂ ਵੱਖਰੀਆਂ ਨੇ, ਅਸੀਂ ਆਪਣੀਆਂ ਪਰੰਪਰਾਵਾਂ ਕਰਕੇ ਜਾਣੇ ਜਾਂਦੇ ਆ। ਅਸੀਂ ਇਹੋ ਜਿਹੇ ਢਕੋਚਲੇ, ਗੁਰੂ ਮਹਾਰਾਜ ਬਥੇਰੇ ਅਮੀਰ ਸੀ, ਲੱਖੀ ਸ਼ਾਹ ਵਣਜਾਰਾ ਬਥੇਰਾ ਅਮੀਰ ਸੀਗਾ, ਅੱਜ ਦੇ ਅੰਬਾਨੀ ਅਡਾਨੀ ਵਰਗੇ ਕਈ ਉਹ ਖਰੀਦ ਸਕਦਾ ਸੀਗਾ, ਮਗਰ ਉਦੋਂ ਵੀ ਸਾਡੇ ਲੋਕਾਂ ਨੇ ਇਦਾਂ ਨਹੀਂ ਆਪਣੀਆਂ ਜਾਇਦਾਦਾਂ ਦੌਲਤਾਂ ਜਿਹੜੀਆਂ ਸੀਗਾ ਦਿਖਾਵੇ 'ਚ ਲੁਟਾਤੀਆਂ। ਸਾਡੇ ਲੋਕਾਂ ਨੇ ਨਵਾਂ ਇੱਕ ਸਿਸਟਮ ਬਣਾ ਕੇ ਇਹ ਸਾਰਾ ਚੀਜ਼ ਜਿਹੜੀ ਸੀ ਸਿੱਖਾਂ ਦੇ ਥੋਪਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਧਾਰਮਿਕ ਪ੍ਰੋਗਰਾਮਾਂ ਦਾ ਜਿਹੜਾ ਢੰਗ ਹੈ ਉਹਨੂੰ ਬਦਲਿਆ ਗਿਆ ਹੈ। ਅਸੀਂ ਇਹਦੇ ਬਾਰੇ ਫਿਕਰਮੰਦ ਹਾਂ। ਅਸੀਂ ਇਹ ਚਾਹੁੰਦੇ ਹਾਂ ਲੋਕਾਂ ਨੂੰ ਇਹ ਚੀਜ਼ਾਂ ਜਿਹੜੀਆਂ ਨਹੀਂ ਦਿਖੀਆਂ।
ਵੈਸੇ ਵੈਸੇ ਭਾਈ ਸਾਹਿਬ, ਮੈਂ ਮੈਨੂੰ ਮਾਫ ਕਰਨਾ, ਮੈਂ ਤੁਹਾਨੂੰ ਕੱਟ ਰਿਹਾ ਉਰੇ, ਪਰ ਜਿਹੜੀ ਤੁਹਾਡੀ ਗੱਲ ਹੈ ਕਿ ਜਿਹੜੀ ਲੰਗਰ ਦੀ ਮਰਿਆਦਾ ਬਦਲੀ ਗਈ ਹੈ, ਮੈਂ ਇਹਦੇ ਬਾਰੇ ਜ਼ਿਕਰ ਕਰਨਾ ਚਾਹੁੰਦਾ। ਜਦੋਂ ਪੀਜ਼ਾਜ਼ ਐਂਡ ਪਾਸਤਾਜ਼ ਇਨਕਲੂਡ ਕੀਤੇ ਗਏ ਲੰਗਰ ਦੇ ਵਿੱਚ, ਉਹ ਸਮਾਂ ਸੀ ਜਦੋਂ ਵਿਦੇਸ਼ਾਂ ਦੇ ਵਿੱਚ ਲੰਗਰ ਲੱਗ ਰਿਹਾ ਸੀਗਾ ਜ਼ਿਆਦਾਤਰ। ਅਸੀਂ ਉਦੋਂ ਦੇਖੇ ਕਿ ਪੀਜ਼ਾਜ਼, ਸ਼ੁਰੂਆਤ ਉੱਥੋਂ ਹੋਈ ਕਿ ਸਿੱਖ ਪੀਜ਼ਾਜ਼ ਦੇ ਲੰਗਰ ਲਾ ਰਹੇ ਹੈ, ਕੋਕਸ ਡਿਸਟ੍ਰੀਬਿਊਟ ਕਰਦੇ ਪਏ ਹੈ, ਪਰ ਉੱਥੋਂ ਦੇ ਲੋਕ ਤਾਂ ਉਹੀ ਖਾਂਦੇ ਆ, ਉਹ ਉਹਨਾਂ ਲਈ ਆਮ ਜ਼ਿੰਦਗੀ ਦਾ ਖਾਣਾ ਹੈ, ਤੇ ਮੈਨੂੰ ਲੱਗਦਾ ਉਹਦੇ ਉਹਦੇ ਵਿੱਚ ਤਾਂ ਕੋਈ ਐਡੀ ਪ੍ਰੋਬਲਮ ਹੋਣੀ ਨਹੀਂ ਚਾਹੀਦੀ ਜੇ ਉਸ ਚੀਜ਼ ਦਾ ਲੰਗਰ ਲੱਗਦਾ ਤਾਂ।
ਦੇਖੋ, ਜਿਹੜਾ ਲੰਗਰ ਹੈ ਨਾ, ਉਹਨੂੰ ਖਾਣੇ ਦੇ ਨਾਲ ਨਾ ਆਪਾਂ ਮਤਲਬ ਉਹਦੀ ਮੇਲ ਨਹੀਂ ਆ, ਉਹਦੀ ਮੇਲ ਨਹੀਂ ਕਰ ਸਕਦੇ, ਉਹਦਾ ਬੜਾ ਫਰਕ ਆ। ਕਈ ਵਾਰੀ ਅਸੀਂ ਮੰਨਦੇ ਆ ਕਿ ਜਦੋਂ ਅਸੀਂ ਲੰਗਰ ਨੂੰ ਕਰਦੇ ਆ, ਇਹਦੇ ਵਿੱਚ ਵੀ ਨਾ ਬੰਦੇ ਵਿੱਚ ਜਿਹੜੀ ਆ, ਕਿਉਂਕਿ ਅਸੀਂ ਅਸੀਂ ਗੁਰੂ ਮਹਾਰਾਜ ਨੂੰ ਨਾ ਇੱਕ ਖਿਤਾਬ ਦਿੰਦੇ ਆ ਕਿ ਗਰੀਬ ਨਿਵਾਜ, ਗੁਰੂ ਮਹਾਰਾਜ ਗਰੀਬ ਨਵਾਜ ਨੇ, ਅਸੀਂ ਉਹਨਾਂ ਦੇ ਮੂਹਰੇ ਗਰੀਬੀ ਦੀ ਤਰ੍ਹਾਂ ਪੇਸ਼ ਆਉਂਦੇ ਆ, ਅਸੀਂ ਉਹਨਾਂ ਮੂਹਰੇ ਜਿਹੜਾ ਸਰੈਂਡਰ ਕਰਦੇ ਆ, ਅਸੀਂ ਉਹਨਾਂ ਮੂਹਰੇ ਝੁਕਣ ਜਾਂਦੇ ਆ।
ਜਦੋਂ ਤੁਸੀਂ ਉਹਨਾਂ ਮੂਹਰੇ ਜਾਂਦੇ ਆ, ਸਰੈਂਡਰ ਕਰਦੇ ਆ, ਇਹ ਚੀਜ਼ਾਂ ਇੱਕ ਘਰ ਦਾ ਮਾਹੌਲ ਦਿੰਦੀਆਂ ਨੇ, ਤੁਹਾਨੂੰ ਰਿਸ਼ਤੇ ਦਾ ਇੱਕ ਮਾਹੌਲ ਦਿੰਦੀਆਂ ਨੇ। ਉਹ ਰਿਸ਼ਤਾ ਜਿਹੜਾ ਹੈ ਨਾ, ਉਹਦੇ ਲਈ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਪਹਿਲੇ ਮੇਨਟੇਨ ਕਰਕੇ ਉਹਦੇ 'ਚ ਇੱਕ ਦਇਆ ਭਾਵਨਾ ਬਣਾਈ ਹੋਈ ਆ। ਉਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਹੁੰਦਾ ਕੀ ਹੈ, ਤੁਹਾਡਾ ਜਿਹੜਾ ਗੁਰੂ ਪ੍ਰਤੀ ਪ੍ਰੇਮ ਹੈ ਨਾ, ਉਹ ਕਿਸੇ ਲਾਲਚ ਵਸ਼ ਨਹੀਂ ਹੁੰਦਾ। ਉਹ 'ਚ ਆਜ਼ਾਦੀ ਹੁੰਦੀ ਬਹੁਤ ਜ਼ਿਆਦਾ ਕਿ ਤੁਹਾਡਾ ਤੇ ਗੁਰੂ ਵਿੱਚ ਜਿਹੜਾ ਨਾ ਕੋਈ ਸੌਦਾ ਨਹੀਂ ਹੈਗਾ, ਸੌਦੇਬਾਜ਼ੀਆਂ ਨਹੀਂ ਹੈਗੀਆਂ। ਅਸੀਂ ਲਾਲਚ ਦੇ ਕੇ ਉਹ ਕੰਮ ਨਾ ਕਰੀਏ ਜਿਹੜੇ ਬਾਕੀ ਡੇਰਿਆਂ ਦਾ ਪੈਟਰਨ ਰਿਹਾ। ਡੇਰਿਆਂ ਦਾ ਪੈਟਰਨ ਹੁੰਦਾ ਵੱਧ ਸੁਵਿਧਾਵਾਂ ਦੇ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਣਾ, ਜੋੜਨਾ। ਸਾਡਾ ਇਹ ਮਾਡਲ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਆਪਣੇ ਜਿਹੜੇ ਬੇਸ ਨੇ, ਆਪਣੀਆਂ ਪਰੰਪਰਾਵਾਂ ਨੇ, ਉਹਨਾਂ ਤੋਂ ਤੋੜਿਆ ਨਾ ਜਾਵੇ। ਉਹਨਾਂ ਦੇ ਵਿੱਚ ਜੇ ਕੋਈ ਬਿਹਤਰ ਕਰਨ ਵਾਲੀ ਚੀਜ਼ਾਂ ਨੇ ਤੇ ਉਹ ਹੋਰ ਬੜੀਆਂ ਚੀਜ਼ਾਂ ਨੇ, ਜਿੱਦਾਂ ਐਜੂਕੇਸ਼ਨ ਦਾ ਮਾਡਲ ਹੈ, ਹੈਲਥ ਦਾ ਮਾਡਲ ਆ। ਇਹਨਾਂ ਤੇ ਕੋਈ ਸਾਡੀ ਇਨਵੈਸਟਮੈਂਟ ਨਹੀਂ ਹੈਗੀ ਆ। ਪੀਜ਼ੇ ਬਰਗਰਾਂ ਤੇ ਇਨਵੈਸਟਮੈਂਟ ਕਰਕੇ ਰੱਖ ਦਿੱਤੀ। ਇਹਨਾਂ ਚੋਂ ਕੱਢਣ ਦੇ ਲਈ ਅਸੀਂ ਚਾਹੁੰਦੇ ਹਾਂ ਲੋਕੀ ਸਮਝਣ ਕਿ ਇਹ ਚੀਜ਼ਾਂ ਅਸੀਂ ਆਪ ਵੀ ਖਾ ਸਕਦੇ ਹਾਂ, ਬਾਜ਼ਾਰ 'ਚ ਜਾ ਕੇ ਲੈ ਸਕਦੇ ਹਾਂ। ਇਹ ਗੁਰਦੁਆਰਿਆਂ ਦੇ ਵਿੱਚ ਜਿਸ ਤਰੀਕੇ ਨਾਲ ਆ ਗਈਆਂ ਨੇ ਚੀਜ਼ਾਂ, ਇਹਨਾਂ ਦੀ ਕੋਈ ਬਾਉਂਡਰੀ ਨਹੀਂ ਹੈਗੀ ਹੈ ਕਿ ਤੁਸੀਂ ਇਹਨੂੰ ਰੋਕ ਲਓਗੇ ਕਦੀ ਵੀ। ਅੱਜ ਜੇ ਪੀਜ਼ਾ, ਬਰਗਰ, ਪਾਸਤਾ ਜਿਹੜਾ ਆ ਉਹ ਲੰਗਰਾਂ 'ਚ ਆ ਗਿਆ, ਜਲ ਦੀ ਜਗ੍ਹਾ ਕੋਕ ਆ ਗਈ ਆ, ਤੇ ਕੱਲ ਨੂੰ ਇਹ ਹੋਰ ਅਮੀਰੀ ਦਿਖਾਉਣ ਦੇ ਲਈ ਹੋਰ ਪਤਾ ਕੁਝ ਵਰਤਾ ਦੇਣਗੇ। ਲੰਗਰ ਦਾ ਨਾਮ ਨਾ ਨਾ ਦਿਓ ਫਿਰ ਉਹਨੂੰ। ਸੋ ਲੰਗਰ ਨੂੰ ਲੰਗਰ ਰਹਿਣ ਦਿੱਤਾ ਜਾਵੇ, ਲੰਗਰ ਦਾ ਨਾ ਅਪਮਾਨ ਕੀਤਾ ਜਾਵੇ। ਲੰਗਰ ਦੇ ਨਾਮ ਤੇ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਡੇਰਿਆਂ ਦਾ ਪੈਟਰਨ ਆ, ਇਹ ਸਾਡੇ ਗੁਰਦੁਆਰਿਆਂ ਦਾ ਪੈਟਰਨ ਨਹੀਂ ਹੈਗਾ।
ਅੱਛਾ, ਅਸੀਂ ਹੁਣ ਦੁਬਾਰਾ SGPC ਤੇ ਆਉਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਤੁਹਾਡੇ ਕਹਿਣ ਮੁਤਾਬਕ ਵੀ ਕਿਸੇ ਇਵੈਂਟ ਮੈਨੇਜਮੈਂਟ ਕੰਪਨੀ ਦਾ ਸਹਾਰਾ ਲੈ ਰਹੀ ਹੈ, ਇਹ ਆਪਣੇ ਆਪ 'ਚ ਹੈਰਾਨੀ ਦੀ ਗੱਲ ਨਹੀਂ ਕਿ ਅਸੀਂ ਆਪਣੇ ਗੁਰੂ ਸਾਹਿਬ ਦਾ ਦਿਵਸ ਹੀ ਨਹੀਂ ਮਨਾ ਸਕਦੇ?
ਦੇਖੋ, ਇਹ ਕਿਉਂ ਕਰ ਰਹੇ ਨੇ? ਇਹਨਾਂ ਨੂੰ ਇਦਾਂ ਲੱਗਾ ਕਿ Bhagwant Mann, ਕਿਉਂਕਿ ਉਹਨਾਂ ਦੀ ਹੁਣ ਵਿਰੋਧੀ ਪਾਰਟੀ ਆ, ਸ਼੍ਰੋਮਣੀ ਕਮੇਟੀ ਨੂੰ ਤਾਂ ਵੈਸੇ ਨਿਰੋਲ ਰਹਿਣਾ ਚਾਹੀਦਾ ਸੀਗਾ। ਉਹਨਾਂ ਨੂੰ ਨਾ ਅਕਾਲੀਆਂ ਦੇ ਟੈਗ ਥੱਲੇ ਕੰਮ ਕਰਨਾ ਚਾਹੀਦਾ ਸੀਗਾ, ਨਾ ਹੀ ਉਹਨਾਂ ਨੂੰ ਕਿਸੇ ਹੋਰ ਪਾਰਟੀ ਥੱਲੇ। ਮਗਰ ਇਹਨਾਂ ਨੇ ਬੜੇ ਲੰਬੇ ਸਮੇਂ ਇਦਾਂ ਹੀ ਚੱਲਿਆ ਰਿਹਾ, ਕਿਉਂਕਿ ਪਹਿਲੇ ਜਿਹੜੀ ਅਕਾਲੀ ਹੁੰਦੇ ਸੀਗੇ ਉਹਨਾਂ ਦਾ ਜਿਹੜਾ ਮਨੋਰਥ ਹੁੰਦਾ ਸੀਗਾ ਉਹ ਸਿਧਾਂਤਕ ਤੌਰ ਤੇ ਪਹਿਰਾ ਦੇਣਾ ਹੀ ਹੁੰਦਾ ਸੀਗਾ। ਹੌਲੀ ਹੌਲੀ ਅਕਾਲੀ ਜਿਹੜੇ ਉਹ ਬਾਦਲ ਹੋ ਗਏ। ਬਾਦਲਾਂ ਨੇ ਜਿਸ ਤਰੀਕੇ ਨਾਲ ਗੰਦ ਪਾਇਆ, ਉਹਦੇ ਨਾਲ ਹੋਇਆ ਕਿ ਉਹ ਇਹ ਕਠਪੁਤਲੀਆਂ ਬਣ ਕੇ ਰਹਿ ਗਏ। ਕਠਪੁਤਲੀਆਂ ਵੀ ਇੰਨੀਆਂ ਬਣ ਕੇ ਰਹਿ ਗਏ ਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਕਿਹੜੀ ਚੀਜ਼ ਤੇ ਸਾਈਨ ਕਰ ਰਹੇ ਆ। ਜਦੋਂ ਅਸੀਂ ਵਿਰੋਧ ਕੀਤਾ ਕਿ ਜਿਹੜਾ light and sound light and sound ਨਾਂ ਦੇ ਉੱਤੇ ਤੁਸੀਂ ਇਹ ਨਾਟਕ ਕਰਾਏ ਨੇ, ਇਹ ਗਲਤ ਨੇ, ਤੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਉਦੋਂ ਲੱਗਾ ਕਿ ਇਹ ਤਾਂ ਆਪਣੇ ਹਾਂ ਆਪਣੇ ਕੋਲ ਹੋ ਗਿਆ। ਤੇ ਇਹਨਾਂ ਨੇ ਨੌ ਨੌ ਦਸ ਦਸ ਲੱਖ ਰੁਪਏ ਦੇ ਚੈੱਕ ਪਾੜ ਕੇ ਦੇਤੇ ਉਹਨਾਂ ਨੂੰ।
ਅੱਛਾ, ਇਹਨਾਂ ਦੇ ਮੁਤਾਬਕ ਇਹਨਾਂ ਨੂੰ ਨਹੀਂ ਪਤਾ ਕਿ ਲਾਈਟ ਲਾਈਟ ਐਂਡ ਸਾਊਂਡ ਹੋਇਆ ਕੁਝ।
ਇਹਨਾਂ ਦੇ ਮੁਤਾਬਕ ਲਾਈਟ ਐਂਡ ਸਾਊਂਡ ਸ਼ੋਅ ਦਾ ਮਤਲਬ ਨਾਟਕ ਨਹੀਂ ਸੀਗਾ।
ਅੱਛਾ,
ਇਹਨਾਂ ਦੇ ਨਾਮ, ਇਹਨਾਂ ਦੇ ਇਸ ਪ੍ਰੋਗਰਾਮ ਦਾ ਮਤਲਬ ਇਹਨਾਂ ਲਈ ਫਿਲਮ ਸੀਗੀ।
ਓਕੇ।
ਸੋ ਇੰਨੇ ਪੈਦਲ ਬੰਦੇ ਨੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਉੱਥੇ ਜਾ ਕੇ ਕੀ ਦੇਖ ਰਹੇ ਹਾਂ, ਕੀ ਕਰ ਰਹੇ ਹਾਂ। ਮੌਕੇ ਤੇ ਇੰਨੀ ਜ਼ਰੂਰਤ ਵੀ ਨਹੀਂ ਪਈ ਕਿ ਉਹਨੂੰ ਰੋਕ ਦਈਏ।
ਸੋ ਜਿੱਦਾਂ ਸਰਕਾਰਾਂ ਬਿਹੇਵ ਕਰਦੀਆਂ, ਉਦਾਂ ਹੀ ਇਹ ਬਿਹੇਵ ਕਰਦੇ ਆ। ਹੌਲੀ ਹੌਲੀ ਇਹਦੀ ਖੁੱਲ੍ਹ ਦਿੱਲੀ ਦੇ ਬੈਠੇ ਜਿਹੜੇ ਬਾਸ਼ਿੰਦੇ ਨੇ ਜਾਂ ਜਿਹੜੀ ਦਿੱਲੀਓਂ ਸਾਨੂੰ ਆਪਰੇਟ ਕਰਦੇ ਨੇ, ਉਹਨਾਂ ਨੇ ਇਹਦਾ ਇੱਕ ਨਵਾਂ ਰੂਪ ਘੜ ਦਿੱਤਾ। ਹੁਣ ਆਉਣ ਵਾਲੇ ਦਿਨਾਂ 'ਚ ਹੁਣ ਸ਼ਹੀਦੀ ਦਿਨ ਸ਼ੁਰੂ ਹੋ ਗਏ। ਸ਼ਹੀਦੀ ਦਿਨਾਂ 'ਚ ਅਸੀਂ ਆਪਣੇ ਸਾਹਿਬਜ਼ਾਦਿਆਂ ਦਾ ਜਿਹੜਾ ਦਿਨ ਹੈ, ਉਹਨਾਂ ਸਾਹਿਬਜ਼ਾਦਿਆਂ ਨੂੰ, ਉਹਨਾਂ ਬਾਬਿਆਂ ਨੂੰ ਅਸੀਂ ਬਾਬੇ ਕਰਕੇ ਜਾਣਦੇ ਹਾਂ। ਉਹਨਾਂ ਦੇ ਦਿਨਾਂ 'ਚ ਅਸੀਂ ਵਿਆਹ ਸ਼ਾਦੀਆਂ ਤੱਕ ਜਿਹੜੇ ਇਗਨੋਰ ਕਰ ਦਿੰਦੇ ਆ, ਸਾਡੇ ਘਰਾਂ 'ਚ ਕੋਈ ਖੁਸ਼ੀ ਦੇ ਪ੍ਰੋਗਰਾਮ ਨਹੀਂ ਮਨਾਏ ਜਾਂਦੇ। ਉਹਨਾਂ ਨੇ ਜਿਹੜੇ ਦਿੱਲੀ ਬੈਠੇ ਨੇ, ਉਹ ਪੰਜਾਬ ਨੂੰ ਵੀਰ ਬਾਲ ਦਿਵਸ ਮਨਾਉਣ ਦੇ ਲਈ ਪ੍ਰੇਰਿਤ ਕਰਦੇ ਨੇ। ਮਤਲਬ ਤੁਸੀਂ ਦੇਖੋ, ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਜਿੱਥੇ ਗੁਰੂ ਮਹਾਰਾਜ ਤੋਂ ਇਲਾਵਾ ਜਿਹੜੀਆਂ ਭਗਤਾਂ ਦੀਆਂ, ਭੱਟਾਂ ਦੀਆਂ ਜਿਹੜੀਆਂ ਬਾਣੀਆਂ ਨੇ, ਉੱਥੇ ਅਸੀਂ ਜੇ ਭਗਤ ਸਾਹਿਬਾਨ ਨੂੰ ਭਗਤ ਕਹਿੰਦੇ ਆ ਤੇ ਸਾਡੇ ਸਮਾਜ ਵਿੱਚ ਇੱਕ ਐਸਾ ਵਰਗ ਹੈ ਜਿਹੜਾ ਉਸ ਜਗ੍ਹਾ ਤੇ ਭਗਤ ਕਹਿਣ ਤੇ ਇਤਰਾਜ਼ ਕਰਦਾ, ਜਦ ਕਿ ਭਗਤ ਤੇ ਗੁਰੂ ਵਿੱਚ ਅਸੀਂ ਕੋਈ ਬਹੁਤਾ ਫਰਕ ਨਹੀਂ ਸਮਝਦੇ। ਉਸ ਦੇ ਬਾਵਜੂਦ ਵੀ ਸਮਾਜ ਵਿੱਚ ਇੱਕ ਵਰਗ ਇਦਾਂ ਦਾ ਜਿਹੜਾ ਭਗਤ ਕਹਿਣ ਤੇ ਇਤਰਾਜ਼ ਕਰ ਰਿਹਾ। ਤੇ ਸਾਡੇ ਲੋਕਾਂ ਦੀ ਮਾਨਸਿਕਤਾ ਦੇਖੋ ਕਿੱਡੀ ਕਮਜ਼ੋਰ, ਬਿਮਾਰ ਹੋ ਗਈ ਹੈ ਕਿ ਸਾਡੇ ਸਾਹਿਬਜ਼ਾਦਿਆਂ ਨੂੰ, ਸਾਡੇ ਬਾਬਿਆਂ ਨੂੰ, ਜਿਨ੍ਹਾਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਇਹ ਵੀਰ ਬਾਲ ਕਹਿ ਰਹੇ ਨੇ ਤੇ ਸਾਡੇ ਬੰਦੇ ਨਾਲ ਖੜੇ ਹੋ ਕੇ ਆਪਣੀਆਂ ਫੋਟੋਆਂ ਕਰਾ ਰਹੇ ਆ। ਇੰਨੀ ਮਾਨਸਿਕਤਾ ਬਿਮਾਰ ਹੈ ਆਪਣੇ ਬੰਦਿਆਂ ਦੀ। ਸੋ ਜਿਹੜੇ ਮਾਡਲ ਤੇ ਕੰਮ ਕਰ ਰਹੇ ਆ, ਇਹ ਆਰਐਸਐਸ ਦਾ ਮਾਡਲ ਆ। ਜਿਹੜੇ ਲੋਕ ਸਿੱਖ ਪੱਗਾਂ ਬੰਨ੍ਹ ਕੇ ਇਹਦਾ ਹਿੱਸਾ ਬਣ ਰਹੇ ਆ, ਚਾਹੇ ਉਹ ਸ਼੍ਰੋਮਣੀ ਕਮੇਟੀ ਦੇ ਬੰਦੇ ਕਿਉਂ ਨਾ ਹੋਣ, ਉਹ ਸਾਰੇ ਆਰਐਸਐਸ ਦੇ ਵਰਕਰ ਹੀ ਨੇ, ਉਹ ਆਰਐਸਐਸ ਦੇ ਲਈ ਹੀ ਕੰਮ ਕਰ ਰਹੇ ਆ। ਅਸੀਂ ਇਹ ਚੀਜ਼ਾਂ ਨੂੰ ਰੋਕਣ ਦੇ ਲਈ ਤੁਹਾਡੇ ਜ਼ਰੀਏ ਲੋਕਾਂ ਨੂੰ ਸੁਚੇਤ ਕਰ ਰਹੇ ਆ। ਇਹ ਚੀਜ਼ਾਂ ਦੇ ਧਿਆਨ ਰੱਖ ਕੇ ਇਹਨਾਂ ਦੇ ਜਿਹੜੇ ਵਿਰੋਧ ਵਿੱਚ ਆਓ, ਇਹਨਾਂ ਦੇ ਖਿਲਾਫ ਖੜੇ ਹੋਵੋ, ਇਹਨਾਂ ਦੇ ਖਿਲਾਫ ਗੱਲ ਰੱਖੋ, ਤਾਂ ਜੋ ਇਹ ਲੋਕ ਜਿਹੜੇ ਆ, ਚਾਹੇ ਖੁਸ਼ੀ ਨਾਲ ਚਾਹੇ ਮਜਬੂਰੀ ਨਾਲ, ਇਹ ਸਿਧਾਂਤਕ ਤੌਰ ਤੇ ਪ੍ਰੋਗਰਾਮ ਕਰਨ, ਆਪਣੀਆਂ ਮਰਜ਼ੀਆਂ ਨਾ ਕਰਨ, ਉਹ ਚੀਜ਼ਾਂ ਦੀ ਲੋੜ ਹੈ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ, ਪਰ ਹੈਰਾਨੀ ਜ਼ਰੂਰ ਹੁੰਦੀ ਹੈ ਇੱਕ ਵਾਰੀ ਸੋਚ ਕੇ ਕਿ ਕੀ ਸਾਡੀ ਸਿੱਖ ਕੌਮ ਇੰਨੀ ਹੌਲੀ ਹੋ ਚੁੱਕੀ ਹੈ ਜਾਂ ਕੀ ਉਹਨੂੰ ਦਿਖਾਇਆ ਜਾ ਰਿਹਾ ਇਸ ਕਿਸਮ ਨਾਲ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਪ੍ਰੋ- ਪ੍ਰੋਗਰਾਮ ਜਾਂ ਸਮਾਗਮ ਨਹੀਂ ਮਨਾ ਸਕਦੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਦੱਸਦੇ ਰਵਾਂਗੇ। ਬਣੇ ਰਹੋ one india punjabi.